ਦੇਖਣਾ ਸ਼ਰਟਾਂ ਲਾ ਦੇ ਉਧਰ ਵਾਲੀਆਂ ਪਈਆਂ ਯਾਰ, ਇਹਦਾ ਪੇਪਰ ਪੂਪਰ ਤਾਂ ਹੈ ਨਹੀਂ। ਓਏ, ਉਧਰ ਵਾਲੀਆਂ ਪੰਜ ਨਹੀਂ ਪਈਆਂ।
ਇਹ ਵੈਸੇ ਵਿਜੇ ਭਈਆ, ਇਹਨਾਂ ਦਾ ਨਾ ਜੇ ਏਡੀ ਗੱਲ ਹੈ ਤਾਂ ਕੋਈ ਦੁਕਾਨ ਦੇ ਮਗਰ ਹੀ, ਮਗਰ ਤੋਂ ਹੀ ਆ ਰਿਹਾ ਹੋਊਗਾ ਇਹਨਾਂ ਦੇ ਮਗਰ ਕੋਈ।
ਹੂੰ।
ਇਹ।
ਕੀ ਨਾਮ ਹੈ ਜੀ ਤੇ ਕ- ਕੀ ਘਟਨਾ ਹੋਈ ਹੈ ਜਿਹੜੀ ਕੱਲ?
ਅ, ਨਾਮ ਮੇਰਾ ਸਤਵਿੰਦਰ ਸਿੰਘ ਹੈ ਜੀ। ਮੈਂ ਜੱਸੀ ਚੌਂਕ 'ਚ ਆਪਣੀ ਸੀਮੈਂਟ ਦਾ ਕੰਮ ਹੈਗਾ ਆਪਣੇ ਕੋਲ, ਤੇ ਸਾਢੇ ਕੁ ਛੇ ਵਜੇ ਮੈਂ ਦੁਕਾਨ ਤੋਂ ਚੱਲਿਆ, ਮੈਰਿਜ ਸੀਗੀ, ਉੱਥੇ ਜਾਣਾ ਸੀਗਾ। ਮੈਂ ਕਿਹਾ ਚਲੋ ਵੀ ਅ, ਮਾਡਲ ਟਾਊਨ ਕੰਮ, ਪੈਂਟ ਫੜਾਈ ਹੋਈ ਸੀ ਅਲਟਰ ਵਾਸਤੇ, ਉਹ ਫੜਨੀ ਸੀਗੀ। ਤੇ ਉਹ ਮੈਂ ਗੱਡੀ ਅੱਗੇ ਬਾਹਰ ਲਾ ਕੇ ਜਸਟ ਅੰਦਰ ਪੈਂਟ ਫੜਨ ਗਿਆ ਤੇ ਮੈਨੂੰ ਪੰਜ ਮਿੰਟ ਵੀ ਨਹੀਂ ਲੱਗੇ। ਤੇ ਪੰਜ ਮਿੰਟ ਆ ਕੇ ਬਾਹਰ ਦੇਖਿਆ ਕਿ ਅਮ, ਆ ਕੇ ਗੇਟ ਖੋਲ੍ਹਿਆ ਤੇ ਸ਼ੀਸ਼ਾ ਟੁੱਟਿਆ ਹੋਇਆ ਸੀਗਾ ਤੇ ਬੈਗ ਉਹ 'ਚ ਨਹੀਂ ਸੀਗਾ ਜੀ।
ਤੇ ਕਿਹੜੀ ਅਹ, ਘਟਨਾ ਕਿਹੜੀ ਜਗ੍ਹਾ ਤੇ ਵਾਪਰੀ?
ਟੀਵੀ ਟਾਵਰ ਦੇ ਸਾਹਮਣੇ ਜਿਹੜੀ ਮਾਰਕੀਟ ਹੈਗੀ ਹੈ ਜੀ, ਫੇਸ ਵਨ 'ਚ ਹੀ, ਵਿਜੇ ਗਾਰਮੈਂਟਸ ਦੇ।
ਕਿੰਨੀ ਕੁ ਰਕਮ ਸੀ?
ਨੀਅਰ ਅਬਾਊਟ ਤਿੰਨ ਲੱਖ ਜੀ।
ਕੋਈ ਸੀਸੀਟੀਵੀ ਦੀ ਅਹ, ਸਾਹਮਣੇ ਆਈ ਹੈ ਕੋਈ ਪਛਾਣ ਵਗੈਰਾ?
ਇੱਕ ਫੁਟੇਜ ਮਿਲੀ ਹੈਗੀ ਹੈ ਵਿਜੇ ਗਾਰਮੈਂਟ ਦੀ, ਬਾਕੀ ਉਸ ਟਾਈਮ ਤੇ ਦੁਕਾਨਾਂ ਬੰਦ ਹੋਣ ਕਰਕੇ ਹੁਣ ਜਾ ਰਹੇ ਆ ਪੁਲਿਸ ਵਾਲੇ, ਤੇ ਹੋ ਸਕਦਾ ਮਿਲ ਜਾਏਗੀ ਜੀ।
ਅਹ, ਕਿੰਨੇ ਕੁ ਵਜੇ ਦੀ ਘਟਨਾ ਸ਼ਾਮ ਨੂੰ?
ਸ਼ਾਮ ਨੂੰ ਸੱਤ ਵਜੇ ਜੀ।
ਤੇ ਅਹ, ਜਿਹੜੇ ਪੈਸੇ ਸੀ ਫਿਰ ਤੁਸੀਂ ਕਿੱਥੋਂ ਲੈ ਕੇ ਆ ਰਹੇ ਸੀ, ਕਿੱਥੇ ਲੈ ਜਾਣੇ ਸੀ, ਜਿਵੇਂ ਇੰਨੇ ਕੁ ਪੈਸੇ ਕੈਸ਼ ਤੁਹਾਡੇ ਕੋਲ ਸੀ?
ਕੁਛ ਤਾਂ ਕਿਸੇ ਨੂੰ ਦੇਣੀ ਸੀਗੀ ਪੇਮੈਂਟ ਜੀ, ਕਢਾਈ ਸੀਗੀ ਜੀ, ਤੇ ਕੁਛ ਦੁਕਾਨ ਤੇ ਜਿਵੇਂ ਡੇਲੀ ਰੂਟੀਨ ਹੁੰਦਾ ਹੈਗਾ ਜੀ, ਉਹ ਸੀਗੀ।
ਤੇ ਕੀ ਮੰਗ ਕਰਦੇ ਹੋ ਪੁਲਿਸ ਤੋਂ?
ਪੁਲਿਸ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਡੀ ਮਦਦ ਕੀਤੀ ਜਾਵੇ ਜਿੰਨੀ ਹੋ ਸਕਦੀ ਹੈ ਵੱਧ ਤੋਂ ਵੱਧ ਜੀ, ਤੇ ਨਸ਼ੇੜੀ ਇਸ ਚੀਜ਼ ਨੂੰ ਇਹ ਬਰਬਾਦ ਕਰਾਇਆ ਜਾਵੇ, ਨਸ਼ੇੜੀਆਂ ਦੀ ਥੋੜ੍ਹੀ ਠੱਲ ਪਾਈ ਜਾਵੇ। ਤੇ
ਜਿਵੇਂ ਲਗਾਤਾਰ ਘਟਨਾਵਾਂ ਵਾਪਰ ਰਹੀਆਂ, ਕਾਫੀ ਵਾਪਰੀਆਂ, ਕਿਵੇਂ ਦੇਖਦੇ ਹੋ ਮਾਹੌਲ ਨੂੰ, ਕਿਵੇਂ ਦੇਖਦੇ ਹੋ?
ਇਹੀ ਦੇਖਦੇ ਹਾਂ ਜੀ, ਇਸ ਘਰੇ ਬਸ ਰੋਟੀ ਪਾਣੀ ਖਾ ਲਈਏ ਤੇ ਕੰਮ ਬੰਦ ਕਰ ਦਈਏ। ਵਪਾਰ ਜਿਹੜਾ ਹੈਗਾ, ਫਿਰ ਵਪਾਰ ਅਸੀਂ ਕਰਾਂਗੇ ਕਿਵੇਂ ਜੇ ਅ, ਵਪਾਰ ਨੂੰ ਅਸੀਂ ਹੈਂਡਲ ਹੀ ਨਹੀਂ ਕਰ ਸਕਣਾ ਇਸ ਤਰੀਕੇ ਨਾਲ ਹੀ। ਜੇ ਅਸੀਂ ਕੋਲੇ ਗੰਨ ਹੀ ਰੱਖਣੀ ਹੈਗੀ ਆ, ਫਿਰ ਅਸੀਂ ਗੰਨ ਵਾਲਾ ਕੰਮ ਹੀ ਕਰ ਲੈਂਦੇ ਹਾਂ, ਫਿਰ ਵਪਾਰ ਕਿਉਂ ਕਰਨਾ ਹੈ?
ਹੁਣ ਪੁਲਿਸ ਨੂੰ ਰਿਪੋਰਟ ਦਰਜ ਕਰਵਾਤੀ ਹੈ ਜੀ?
ਹਾਂਜੀ ਹਾਂ, ਹੋ ਗਈ।
ਹਾਂਜੀ ਸਰ, ਇੱਥੇ ਹੀ ਤੇ ਸਰ, ਕੱਲ ਸ਼ਾਮੀ ਇੱਕ ਕਾਰ ਦੇ ਵਿੱਚੋਂ ਕੁਝ ਲੁੱਟ ਖੋਹ ਹੋਈ ਆ, ਕੀ ਪੂਰਾ ਮਾਮਲਾ ਹੈ?
ਇਹ ਕੱਲ ਸ਼ਾਮੀ ਤਕਰੀਬਨ ਪੌਣੇ ਸੱਤ ਵਜੇ ਦੀ ਘਟਨਾ ਹੈ। ਸਤਵਿੰਦਰ ਸਿੰਘ ਉਰਫ ਸਨੀ ਪੁੱਤਰ ਹਰਿੰਦਰ ਸਿੰਘ, ਇਹਨਾਂ ਦਾ ਜੱਸੀ ਪੌਲੀ ਜਿਹੜਾ ਮੇਨ ਚੌਂਕ, ਉੱਥੇ ਸੀਮੈਂਟ ਰੇਤੇ ਬਜਰੀ ਦਾ ਕੰਮ ਹੈ। ਉੱਥੋਂ ਇਹ ਆਪਣੇ ਕੰਮਕਾਰ ਤੋਂ ਬਾਅਦ ਆਪਣੇ ਇੱਥੇ ਘਰ ਆ ਰਹੇ ਸੀਗੇ ਤੇ ਇਹ ਉੱਥੇ ਟੀਵੀ ਟਾਵਰ ਦੇ ਕੋਲੇ ਵਿਜੇ ਗਾਰਮੈਂਟਸ ਹੈ, ਉੱਥੇ ਕੋਈ ਕੱਪੜੇ ਲੈਣ ਵਾਸਤੇ ਅ, ਰੁਕੇ ਤੇ ਇਹਨਾਂ ਦੇ ਦੱਸਣ ਮੁਤਾਬਕ ਇੱਕ ਬੈਗ ਇਹਨਾਂ ਦਾ ਕੰਡਕਟਰ ਸੀਟ ਤੇ ਪਿਆ ਸੀ, ਜਿਸ ਵਿੱਚ ਕੁਝ ਨਗਦੀ ਤੇ ਕੁਝ ਬੈਂਕ ਦੇ ਚੈੱਕ ਵਗੈਰਾ, ਕੁਝ ਹੋਰ ਜ਼ਰੂਰੀ ਕਾਗਜ਼ਾਤ ਸੀਗੇ। ਉਹਨੂੰ ਕਿਸੇ ਅ, ਨਾਮਲੂਮ ਬੰਦੇ ਨੇ ਸ਼ੀਸ਼ਾ ਕਾਰ ਦਾ ਭੰਨ ਕੇ ਕੰਡਕਟਰ ਸਾਈਡ ਤੋਂ ਬੈਗ ਚੱਕ ਕੇ ਲੈ ਗਏ।
ਕਿੰਨੀ ਕੁ ਨਕਦੀ ਦੱਸੀ ਜਾ ਰਹੀ ਹੈ?
ਨਗਦੀ ਉਹ ਵਾਲੇ ਵੈਰੀਫਾਈ ਕਰ ਰਹੇ ਨੇ, ਆਪਦੇ ਜੋ ਵੀ ਬਿੱਲ ਵਗੈਰਾ ਜਾਂ ਜੋ ਵੀ ਉਸ ਦਿਨ ਦੀ ਉਹਨਾਂ ਦੀ ਉਹ ਕਮਾਈ ਸੀਗੀ, ਉਹ ਸਾਰਾ ਕੁਝ ਵੈਰੀਫਾਈ ਕਰਕੇ ਸਾਨੂੰ ਲਿਖਾ ਰਹੇ ਨੇ। ਅਸੀਂ ਮਾਮਲਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ।
ਸਰ, ਇਹਦੀ ਸੀਸੀਟੀਵੀ ਫੁਟੇਜ ਵੀ ਆਈ ਹੈ ਸਾਹਮਣੇ।
ਹਾਂ, ਸੀਸੀਟੀਵੀ ਫੁਟੇਜ ਇੱਕ ਆਈ ਹੈ, ਅਸੀਂ ਇੱਕ ਹੋਰ ਅਪਟੇਨ ਕਰ ਲਈ ਹੈ ਤੇ ਉਹਦੇ ਵਿੱਚ ਕੁਝ ਉਹਦਾ ਥੋੜਾ ਚਿਹਰਾ ਕਲੀਅਰ ਆ ਰਿਹਾ ਤੇ ਅਸੀਂ ਇੱਕ ਟੀਮ ਆਲਰੇਡੀ ਸਾਡੀ ਡਿਪਲੋਏ ਕਰਤੀ ਹੈ ਉਹਨੂੰ ਮੁਕੱਦਮੇ ਨੂੰ ਟਰੇਸ ਕਰਨ ਵਾਸਤੇ।